ਸ਼੍ਰੀ ਅਕਾਲ ਜੀ। ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਪਰਮੇਸ਼ਰ ਕਰੇ ਜੀਵਨ ਦੀਆਂ ਜਿੰਨੀਆਂ ਵੀ ਅਧੂਰੀਆਂ ਇੱਛਾਵਾਂ ਨੇ, ਉਹਨਾਂ ਨੂੰ ਪੂਰਾ ਕਰਨ ਵਾਲਾ ਇਹ ਸਾਲ ਹੋਵੇ। ਅੱਜ ਹਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਜਾਣਦਾ ਕਿ ਨਵੇਂ ਸਾਲ ਦੀ ਵਧਾਈ ਦੇਣੀ ਹੈ, ਸਭ ਨੂੰ ਪਤਾ। ਮੈਨੂੰ ਲੱਗਦਾ ਅਸੀਂ ਛੋਟੀ ਤੋਂ ਛੋਟੀ ਔਰ ਵੱਡੀ ਤੋਂ ਵੱਡੀ ਹਰ ਚੀਜ਼ ਅਸੀਂ ਸਿੱਖਦੇ ਸਮਝਦੇ ਹਾਂ ਜਿਹਦੀ ਸਾਨੂੰ ਜੀਵਨ 'ਚ ਜ਼ਰੂਰਤ ਹੈ। ਪਰ ਕੁਝ ਐਸੇ ਸਵਾਲ ਹੈ ਜਿਨ੍ਹਾਂ ਦੇ ਜਵਾਬ ਸਾਡੇ ਕੋਲ ਨਹੀਂ ਹੈ, ਇੱਦਾਂ ਦਾ ਕਿਉਂ ਆ? ਕੁਝ ਐਸੇ ਹੀ ਸਵਾਲਾਂ ਦਾ ਜਵਾਬ ਦਿੰਦੀ ਹੈ ਇੱਕ ਵਿਧੀ ਪਹਿਚਾਣ, ਜਿਹੜੀ ਸਾਨੂੰ ਆਪਣੇ ਆਪ ਦੀ ਪਹਿਚਾਣ ਕਰਾਉਂਦੀ ਹੈ। ਐਸੇ ਚੈਨਲ ਤੇ ਕੁਝ ਵੀਡੀਓ ਪਈਆਂ ਨੇ, ਤੁਸੀਂ ਸੁਣ ਸਕਦੇ ਹੋ। 25 ਜਨਵਰੀ 2025 ਤੋਂ ਅਸੀਂ ਇੱਕ ਆਨਲਾਈਨ ਸੈਸ਼ਨ ਸ਼ੁਰੂ ਕਰ ਰਹੇ ਹਾਂ, ਜਿਹੜਾ ਸੀਮਿਤ ਮੈਂਬਰਾਂ ਨਾਲ ਕਰਾਂਗੇ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਸੀਗੇ ਵੀ ਸਾਨੂੰ ਇਹਦੇ 'ਚ ਮੈਂਬਰ ਬਣਾ ਲਓ। 25 ਜਨਵਰੀ 2025 ਤੋਂ ਅਸੀਂ ਇਹ ਸੈਸ਼ਨ ਸ਼ੁਰੂ ਕਰ ਰਹੇ ਹਾਂ। ਤੁਹਾਡੀ ਜੇ ਇੱਛਾ ਹੋਈ ਤੇ ਤੁਸੀਂ ਫੋਨ ਕਰ ਸਕਦੇ ਹੋ। ਧੰਨਵਾਦ।